ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। Sandeep Collection Hoshiarpur ਦੀ ਨਵੀਂ ਵੀਡੀਓ ਵਿੱਚ ਅੱਜ ਦੇ ਜਿੰਨੇ ਵੀ ਆਰਟੀਕਲ ਆਪਾਂ ਤੁਹਾਨੂੰ ਦਿਖਾਵਾਂਗੇ, ਪਿਓਰ ਜਾਮ ਕਾਟਨ ਦੇ ਦਿਖਾਵਾਂਗੇ, ਕੁਝ ਸਿੰਪਲ ਸੋਬਰ ਦਿਖਾਵਾਂਗੇ ਪਿਓਰ ਦੁਪੱਟੇ ਦੇ ਨਾਲ, ਕੁਝ ਕੁ ਤੁਹਾਨੂੰ ਆਪਾਂ ਦਿਖਾਵਾਂਗੇ ਐਮਬ੍ਰੋਇਡਰੀ ਦੇ ਨਾਲ ਤੇ ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਜਿਹਨੂੰ ਵੀ ਚੰਗਾ ਲੱਗੇ, ਤੁਸੀਂ ਕੀ ਕਰਨਾ ਹੈ, ਆਰਡਰ ਦੇ ਲਈ ਸਕਰੀਨਸ਼ਾਟ ਲੈਣਾ ਹੈ ਤੇ ਦਿੱਤੇ ਗਏ ਨੰਬਰ ਦੇ ਉੱਤੇ ਸੈਂਡ ਕਰਕੇ ਪਹਿਲੇ ਆਪਣੀ ਅਵੇਲੇਬਿਲਿਟੀ ਪਤਾ ਕਰ ਲੈਣੀ ਹੈ ਜੀ। ਫਿਰ ਅਵੇਲੇਬਲ ਹੋਣ ਤੇ ਤੁਸੀਂ ਆਪਣੀ ਪੇਮੈਂਟ ਕਰਕੇ ਬੁਕਿੰਗ ਕਰ ਸਕਦੇ ਆ ਜੀ। ਬਾਕੀ ਹੁਸ਼ਿਆਰਪੁਰ ਵਿੱਚ ਅਗਰ ਕੋਈ ਲੈਣਾ ਚਾਹੁੰਦਾ ਹੈਗਾ ਸੂਟ, ਤਾਂ ਤੁਸੀਂ ਕੈਸ਼ ਔਨ ਡਿਲੀਵਰੀ ਤੇ ਸੂਟ ਆਪਣੇ ਬਾਏ ਕਰ ਸਕਦੇ ਆ। ਔਰ ਪਹਿਲਾ ਆਰਟੀਕਲ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣਗੇ। ਜਿਨ੍ਹਾਂ ਨੂੰ ਛੋਟੀ ਛੋਟੀ ਬੂਟੀ ਚਾਹੀਦੀ ਸੀ ਜੀ, ਉਹ ਵੀ ਲੈ ਕੇ ਆਏ ਆ, ਵੱਡੀ ਛੋਟੀ ਜਿਹੀ ਪ੍ਰਿੰਟਿੰਗ ਉਹ ਵੀ ਲੈ ਕੇ ਆਏ ਆ, ਪੈਨਲ ਸਟਾਈਲ ਵੀ ਲੈ ਕੇ ਆਏ ਆ। ਕੋਸ਼ਿਸ਼ ਕਰਾਂਗੇ ਜੀ, ਕੋਸ਼ਿਸ਼ ਹਮੇਸ਼ਾ ਇਹ ਕਰੀਦੀ ਕਿ ਸਾਰਿਆਂ ਦੇ ਹਿਸਾਬ ਦੇ ਆਪਾਂ ਸੂਟ ਲੈ ਕੇ ਆਈਏ। ਆ ਦੇਖਿਓ, ਬਹੁਤ ਸੋਹਣੀ ਲੁੱਕ ਦੇ ਵਿੱਚ ਹੈਗਾ, ਗ੍ਰੇ ਬਲੂ ਕਲਰ ਰਹੇਗਾ, ਟਾਈ ਦੇ ਨਾਲ ਪ੍ਰਿੰਟ ਬਹੁਤ ਸੋਹਣਾ। ਦੇਖੋ, ਛੋਟੀ ਛੋਟੀ ਪ੍ਰਿੰਟਿੰਗ ਆ, ਪਿਓਰ ਜਾਮ ਕਾਟਨ ਦਾ ਸੂਟ ਰਹੇਗਾ। ਬਹੁਤ ਸੋਹਣੀ ਕੁਆਲਿਟੀ ਹੁੰਦੀ ਹੈ ਜੀ ਇਹ ਵਾਲੀ ਔਰ ਗਲੇ ਦੇ ਉੱਤੇ ਪ੍ਰੋਪਰ ਇਹ ਵਰਕ ਦੇ ਨਾਲ ਟਾਈ ਰਹੇਗੀ ਇਹਦੀ ਤੇ ਲੁੱਕ ਬਹੁਤ ਸੋਹਣੀ ਇਹਦੀ ਵੀ, ਪਿਓਰ ਰਿਓਨ ਬੈਸਟ ਕੁਆਲਿਟੀ ਦੀ ਰਹੇਗੀ ਬਾਟਮ ਇਹਨਾਂ ਦੀ ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ 1195 ਇਨਕਲੂਡ ਸ਼ਿਪਿੰਗ GST। ਦੋ ਰੇਟਾਂ ਵਿੱਚ ਅੱਜ ਵੀਡੀਓ ਬਣਾਵਾਂਗੇ ਆਪਾਂ ਤੇ ਲੁੱਕ ਬਹੁਤ ਸੋਹਣੀ ਦੇ ਸਾਰੇ ਸੂਟ ਨੇ। ਦੇਖੋ, ਇਹ ਰਹੇਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ। ਜਿਹਨੂੰ ਵੀ ਚੰਗਾ ਲੱਗੇ ਬੁਕਿੰਗ ਕਰ ਸਕਦੇ ਆ। ਤੁਹਾਨੂੰ ਸਾਰੇ ਸੂਟ ਇਹ ਵਾਲੇ ਖੋਲ ਕੇ ਦਿਖਾਉਂਗੀ, ਕਲਰ ਬਹੁਤ ਸੋਹਣੇ ਨੇ ਸਾਰੇ ਔਰ ਛੋਟੀ ਛੋਟੀ ਪ੍ਰਿੰਟਿੰਗ ਹੈ ਇਹਨਾਂ ਦੀ ਔਰ ਪ੍ਰਾਈਸ ਵੀ ਬਿਲਕੁਲ ਨੋਮੀਨਲ ਦੇ ਵਿੱਚ ਲੈ ਕੇ ਆਏ ਹਾਂ ਆਪਾਂ ਤੁਹਾਡੇ ਵਾਸਤੇ। ਇਹ ਦੇਖਿਓ, ਇਹ ਵੀ ਬਹੁਤ ਸੋਹਣੀ ਲੁੱਕ ਦਾ ਸੂਟ ਹੈ, ਰਸਟ ਜਿਹਾ ਕਲਰ ਹੈ ਜੀ। ਜਿਹਨੂੰ ਵੀ ਚੰਗਾ ਲੱਗੇ ਬੁਕਿੰਗ ਕਰ ਸਕਦੇ ਆ ਤੁਸੀਂ ਆਪਣੀ। ਇਹ ਦੇਖਿਓ, ਪ੍ਰਿੰਟ ਰਹੇਗਾ ਕੁਝ ਇਸ ਤਰ੍ਹਾਂ, ਟਾਈ ਦੇ ਉੱਤੇ ਦੇਖੋ ਪੂਰਾ ਵਰਕ ਰਹੇਗਾ ਤੇ ਪਿਓਰ ਰਿਓਨ ਦੀ ਇਹਦੀ ਬਾਟਮ ਰਹੇਗੀ। ਸੇਮ ਪ੍ਰਿੰਟ ਬਾਕੀ ਪਿੱਛੇ ਵੀ ਰਹੇਗਾ। ਲੈਂਥ ਅਪਰੋਕਸ ਇਹਨਾਂ ਦੀ ਰਹੇਗੀ ਜੀ 47, ਸੌਰੀ ਨਹੀਂ, 48 ਦੇ ਲਾਗੇ ਇਹਨਾਂ ਦੀ ਲੈਂਥ ਰਹੇਗੀ। ਲੈਂਥ ਵਿਡਥ ਹਮੇਸ਼ਾ ਜਿਹੜੇ 1200 ਵਾਲੇ ਸਾਡੇ ਸੂਟਸ ਹੁੰਦੇ ਹੈਗੇ, ਉਹਨਾਂ ਦੀ ਬਹੁਤ ਜ਼ਿਆਦਾ ਲੈਂਥ ਵਿਡਥ ਹੁੰਦੀ ਹੈ ਤੇ ਜਿੰਨੇ ਮਰਜ਼ੀ ਹੈਲਦੀ ਹੋ ਤੁਸੀਂ, ਆਰਾਮ ਨਾਲ ਸੂਟ ਰੈਡੀ ਹੋਣ ਵਾਲੇ ਹੁੰਦੇ ਆ। ਤੇ ਇਹ ਰਹੇਗਾ ਇਹਦਾ ਦੁਪੱਟਾ, ਪਿਓਰ ਬੈਂਬਰ ਦੇ ਦੁਪੱਟੇ ਰਹਿਣਗੇ ਫੁੱਲ ਪ੍ਰਿੰਟ ਦੇ ਵਿੱਚ। ਦੇਖੋ, ਪ੍ਰਿੰਟਿੰਗ ਬਹੁਤ ਸੋਹਣੀ ਹੈ ਇਹਦੀ, ਪੂਰੇ ਦੇ ਉੱਤੇ ਪ੍ਰਿੰਟ ਰਹੇਗਾ ਤੇ ਇਹਦਾ ਵੀ ਪ੍ਰਾਈਸ ਸੇਮ ਰਹੇਗਾ ਜੀ 1195। ਅਗਲਾ ਕਲਰ ਰਹੇਗਾ ਇਹਦੇ ਵਿੱਚ ਮਹਿੰਦੀ, ਹਲਕਾ ਜਿਹਾ ਗ੍ਰੀਨ ਮਹਿੰਦੀ। ਇਹਦੇ ਘੇਰੇ ਉੱਤੇ ਕੁਝ ਨਹੀਂ ਬਣਿਆ ਹੋਇਆ ਜੀ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਐਡਜਸਟ ਕਰਵਾ ਸਕਦੇ ਆ, ਜਿਵੇਂ ਹੈਲਦੀ ਹੋ, ਸਲਿਮ ਹੋ, ਤਾਂ ਸਭ ਦਾ ਬਣ ਜਾਣਾ। ਬਟ ਫੈਬਰਿਕ ਬਹੁਤ ਸੋਹਣੇ ਹੁੰਦੇ ਆ ਇਹ ਵਾਲੇ ਜਿਹੜੇ ਹੈਗੇ ਆ। ਲੁੱਕ ਦੇਖੋ ਕਿੰਨੀ ਸੋਹਣੀ ਹੈ ਇਹਦੀ ਵੀ। ਔਰ ਇਹ ਰਹੇਗਾ ਜੀ ਇਹਦਾ ਪਿਓਰ ਬੈਂਬਰ ਦਾ ਦੁਪੱਟਾ, ਪ੍ਰਾਈਸ ਰਹੇਗਾ ਸੇਮ 1200, ਸੌਰੀ, 1195। ਆ ਲਓ, ਤੇ ਜਿਹਨੂੰ ਵੀ ਚੰਗਾ ਲੱਗੇ ਤੁਸੀਂ ਆਪਣੀ ਬੁਕਿੰਗ ਕਰ ਸਕਦੇ ਆ ਜੀ ਸਕਰੀਨਸ਼ਾਟ ਭੇਜ ਕੇ। ਔਰ ਅਗਲਾ ਕਲਰ ਜਿਹੜਾ ਇਹਦਾ ਰਹੇਗਾ ਜੀ, ਇਹ ਦੇਖਿਓ, ਇਹ ਰਹੇਗਾ ਬਰਾਊਨ ਜਿਹਾ ਕਲਰ ਰਹੇਗਾ। ਦੇਖੋ ਜੀ, ਇਹ ਵਾਲਾ ਪ੍ਰੋਪਰ ਸ਼ੇਡ ਰਹੇਗਾ ਇਹ ਵਾਲਾ। ਦੇਖਿਓ, ਮਤਲਬ ਇਹ ਜੋ ਵੀਡੀਓ 'ਚ ਦਿਖ ਰਿਹਾ ਹੈਗਾ, ਐਗਜ਼ੈਕਟ ਹੀ ਆਲਮੋਸਟ ਸ਼ੇਡ ਹੈਗਾ ਆ, ਤੇ ਜਿਹਨੂੰ ਵੀ ਚੰਗਾ ਲੱਗੇ ਲੈ ਸਕਦੇ ਆ। ਔਰ ਇਹ ਰਹੇਗਾ ਇਹਦਾ ਬੈਂਬਰ ਦਾ ਦੁਪੱਟਾ। ਸ਼ਿਪਿੰਗ ਫ੍ਰੀ ਰਹੂਗੀ ਜੀ, GST ਕੋਈ ਐਕਸਟਰਾ ਨਹੀਂ ਰਹੇਗੀ। ਤੇ ਜਿਹਨੂੰ ਵੀ ਚੰਗਾ ਲੱਗੇ ਬੁੱਕ ਕਰ ਸਕਦੇ ਆ। ਇਹ ਵਾਲੇ ਰਹਿਣਗੇ ਜੀ 1200 ਦੇ ਵਿੱਚ ਸੂਟ। ਅਗਲੇ ਮੈਂ ਤੁਹਾਨੂੰ ਦਿਖਾਉਂਦੀ ਆ, ਪੈਨਲ ਸਟਾਈਲ ਸੂਟ ਆ, ਬਹੁਤ ਸੋਹਣੇ ਹੈਗੇ ਆ। ਇਹ ਦੇਖਿਓ, ਲੁੱਕ ਬਹੁਤ ਸੋਹਣੀ ਇਹਨਾਂ ਦੀ ਵੀ ਸੂਟਾਂ ਦੀ। ਇਹਨਾਂ ਦੇ ਘੇਰੇ ਵਗੈਰਾ ਨਾ ਬਹੁਤ ਜ਼ਿਆਦਾ ਵੱਡੇ ਕੱਟਦੇ ਨੇ, ਜਿਵੇਂ ਹੈਲਦੀ ਤੋਂ ਹੈਲਦੀ ਲੇਡੀ ਦਾ ਸੂਟ ਆਰਾਮ ਨਾਲ ਰੈਡੀ ਹੋਣ ਵਾਲਾ ਆ। ਪੂਰੇ ਸੂਟ ਨੂੰ ਦੇਖੋ, ਹਾਈਲਾਈਟ ਕੀਤਾ ਹੋਇਆ ਇਹਨਾਂ ਨੂੰ ਆਰੀ ਵਰਕ ਦੇ ਨਾਲ, ਵਿਦਆਊਟ ਲਾਈਨਿੰਗ ਬਟ ਸੂਟ ਰਹਿਣਗੇ ਇਹ ਵਾਲੇ। ਇਹ ਪੂਰੇ ਸੂਟ ਦੇ ਉੱਤੇ ਜਿੱਦਾਂ ਸਟਾਈਲ ਬਣਿਆ ਹੋਇਆ ਆ ਪੈਨਲ। ਔਰ ਜਿਹੜਾ ਇਹਦਾ ਰਹੇਗਾ ਘੇਰਾ, ਦੇਖੋ ਇਹ ਨੀਚੇ ਨਾ ਇਹ ਵਾਲਾ ਸਾਰਾ ਪੂਰੀ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਆ, ਉਹ ਪੂਰੀ ਵਰਕ ਦੇ ਨਾਲ ਰਹੇਗੀ। ਘੇਰਾ ਵੀ ਇਹਦਾ ਪ੍ਰੋਪਰ ਵਰਕ ਦੇ ਵਿੱਚ ਰਹੇਗਾ। ਤੁਹਾਨੂੰ ਕੋਲੋਂ ਦਿਖਾਉਂਦੀ, ਓਰੀਜਨਲ ਮਿਰਰ ਲੱਗੇ ਹੋਏ ਆ ਇਹਦੇ ਵਿੱਚ। ਤੇ ਜਿਹਨੂੰ ਵੀ ਚੰਗਾ ਲੱਗੇ ਆਪਣੀ ਬੁਕਿੰਗ ਕਰ ਸਕਦੇ ਆ। ਲੁੱਕ ਦੇਖੋ ਕਿੰਨੀ ਸੋਹਣੀ ਆ। ਜਿਹੜੀ ਬੈਕ ਦੀ ਪ੍ਰਿੰਟ ਆ, ਉਹ ਵੀ ਸੇਮ ਰਹੇਗੀ ਇਹਦੀ। ਔਰ ਲੈਂਥ ਵਿਡਥ ਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ ਜੀ ਇਹਨਾਂ ਦੀ। ਔਰ ਇਹ ਰਹੇਗਾ ਇਹਦਾ ਗ੍ਰੇ ਕਲਰ ਦੇ ਨਾਲ ਇਹਦਾ ਕੰਟਰਾਸਟ ਰਹੇਗਾ, ਕਿਉਂਕਿ ਇਹਦੇ ਵਿੱਚ ਇਹ ਗ੍ਰੇ ਕਲਰ ਹੈਗਾ ਜੀ। ਔਰ ਦੁਪੱਟਾ ਜਿਹੜਾ ਇਹਦਾ ਰਹੇਗਾ ਪਿਓਰ ਬੈਂਬਰ ਦਾ ਰਹੇਗਾ, ਫੁੱਲ ਸਾਰਾ ਮਲਟੀ ਕਲਰ ਦੇ ਵਿੱਚ। ਤੇ ਜਿਹਨੂੰ ਵੀ ਚੰਗਾ ਲੱਗਾ ਜੀ, ਆਪਣੀ ਬੁਕਿੰਗ ਕਰ ਸਕਦੇ ਆ। ਇਹਦੇ ਵਿੱਚ ਵੀ ਕਲਰ ਚਾਰਟ ਬਹੁਤ ਸੋਹਣਾ ਲਾਈਟ ਕਲਰ ਚਾਰਟ ਹੈ, ਜਿੱਦਾਂ ਮਦਰ ਵਗੈਰਾ, ਜਿੱਦਾਂ ਕਹਿ ਲਓ ਕਿ ਮਦਰ ਨੇ ਲੈਣਾ ਹੁੰਦਾ ਜਾਂ ਬਹੁਤ ਸੋਹਣੇ ਸ਼ੇਡ ਨੇ ਉਹਨਾਂ ਵਾਸਤੇ, ਜਾਂ ਦਾਦੀਆਂ ਨਾਨੀਆਂ ਨੇ ਇਸ ਤਰ੍ਹਾਂ ਜਿੱਦਾਂ ਕਹਿ ਲਓ ਕਿ ਸੋਬਰ ਕਲਰ ਪਾਉਂਦੇ ਨੇ, ਤੇ ਉਹਨਾਂ ਵਾਸਤੇ ਵੀ ਬਹੁਤ ਸੋਹਣੀ ਚੀਜ਼ ਆ, ਫੈਂਸੀ ਲੁੱਕ ਦੇ ਵਿੱਚ ਹੈਗੇ ਆ। ਬਾਕੀ ਗਰਲਸ ਤਾਂ ਮਤਲਬ ਕਹਿ ਲਓ ਕਿ ਅੱਜ ਕੱਲ੍ਹ ਸਾਰੇ ਲਾਈਟ ਸ਼ੇਡ ਹੀ ਪਸੰਦ ਕਰਦੇ ਨੇ, ਤੇ ਸਭ ਦੀ ਚੋਇਸ ਆਲਮੋਸਟ ਸੇਮ ਜਿਹੀ ਰਹਿੰਦੀ ਅੱਜ ਕੱਲ੍ਹ ਤਾਂ। ਆਹ ਦੇਖਿਓ, ਲੁੱਕ ਬਹੁਤ ਸੋਹਣੀ ਇਹਦੀ ਵੀ। ਗ੍ਰੀਨ ਕਲਰ ਦੇ ਨਾਲ ਇਹਦਾ ਕੰਬੀਨੇਸ਼ਨ ਰਹੇਗਾ ਬਾਟਮ ਦਾ। ਔਰ ਇਹ ਰਹੇਗਾ ਇਹਦਾ ਦੁਪੱਟਾ ਪਿਓਰ ਬੈਂਬਰ ਦਾ, ਤੇ ਲੁੱਕ ਬਹੁਤ ਸੋਹਣੀ। ਜਿਹਨੂੰ ਵੀ ਚੰਗਾ ਲੱਗੇ ਜੀ, ਆਪਣਾ ਬਾਏ ਕਰ ਸਕਦੇ ਆ ਤੁਸੀਂ। ਅਗਲਾ ਕਲਰ ਵੀ ਬਹੁਤ ਸੋਹਣਾ ਇਹਦਾ। ਮੈਂ ਸਾਰੇ ਸ਼ੇਡ ਤੁਹਾਨੂੰ ਖੋਲ ਕੇ ਦਿਖਾਨੀ ਇਹਨਾਂ ਦੇ, ਕਿਉਂਕਿ ਸ਼ੇਡ ਸੋਬਰ ਜਿਹੇ ਆ, ਬਟ ਬਹੁਤ ਸੋਹਣੇ ਸ਼ੇਡ ਨੇ ਇਹਨਾਂ ਦੇ ਵਿੱਚ। ਇੱਕ ਡਿਜ਼ਾਈਨ ਸਾਡੇ ਕੋਲ ਹੋਰ ਆਇਆ ਸੀਗਾ, ਉਹ ਆਊਟ ਹੋ ਗਿਆ ਸਾਰਾ ਹੀ ਜੀ। ਇਹਦੇ ਵਿੱਚ ਇਸੇ ਫੈਬਰਿਕ ਵਿੱਚ ਪਿਓਰ ਜਾਮ ਕਾਟਨ ਦਾ ਫੈਬਰਿਕ ਹੈ ਵੀ। ਇਹ ਦੇਖਿਓ, ਲੁੱਕ ਬਹੁਤ ਸੋਹਣੀ, ਇਹਦਾ ਘੇਰਾ ਪ੍ਰੋਪਰ ਬਣਿਆ ਹੋਇਆ ਆ। ਆਹ ਦੇਖਿਓ, ਪੂਰੇ ਵਰਕ ਦੇ ਨਾਲ ਸੂਟ ਰਹਿਣਗੇ। ਜਿਹੜੇ ਕਾਟਨ ਦੇ ਸੂਟ ਹਲਕਾ ਹਲਕਾ ਵਰਕ ਚਾਹੁੰਦੇ ਨੇ ਜੀ, ਉਹ ਚੀਜ਼ ਆਪਾਂ ਇਹ ਲਿਆਂਦੀ ਹੈਗੀ ਤੁਹਾਡੇ ਵਾਸਤੇ। ਔਰ ਇਹ ਰਹੇਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ, ਫੁੱਲ ਪ੍ਰਿੰਟਡ। ਔਰ ਇਹ ਰਹੇਗੀ ਇਹਦੀ ਬਾਟਮ, ਮਤਲਬ ਲਾਈਟ ਡਾਰਕ ਦਾ ਕੰਬੀਨੇਸ਼ਨ ਰਹੇਗਾ ਇਹਨਾਂ ਦਾ। ਤੇ ਜਿਹਨੂੰ ਵੀ ਚੰਗਾ ਲੱਗਾ ਆਪਣਾ ਬੁਕਿੰਗ ਕਰ ਸਕਦੇ ਆ ਜੀ। ਅਗਲਾ ਜਿਹੜਾ ਹੈਗਾ ਆ, ਅਗਲਾ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਸਾਰੇ ਸ਼ੇਡ ਬਹੁਤ ਸੋਹਣੇ ਨੇ, ਸੋਬਰ ਜਿਹੇ ਸ਼ੇਡ ਨੇ। ਇਹ ਦੇਖਿਓ, ਇਹ ਦੇਖਿਓ ਅਗਲੀ ਲੁੱਕ ਬਹੁਤ ਸੋਹਣੀ, ਇਹਦੀ ਵੀ ਕਲਰ ਬਹੁਤ ਸੋਹਣਾ, ਮਤਲਬ ਥੋੜਾ ਲਾਗਿਓਂ ਦਿਖਾਨੀ ਮੈਂ ਕਿਸ ਤਰ੍ਹਾਂ ਇਹਦਾ ਸਾਈਡਾਂ ਦੇ ਵਿੱਚ ਜਿੱਦਾਂ ਲਾਈਨਾਂ ਨੇ ਔਰ ਜਿਹੜਾ ਸੈਂਟਰ ਪੈਨਲ ਬਣਿਆ ਹੋਇਆ ਹੈ ਇਸ ਤਰ੍ਹਾਂ ਆ। ਔਰ ਇਹਦਾ ਜਿਹੜਾ ਘੇਰਾ ਆ ਉਹ ਨੀਚੇ ਜਿੱਦਾਂ ਕਹਿ ਲਓ ਕਿ ਪੂਰਾ ਇਹ ਵਰਕ ਦੇ ਨਾਲ ਰਹੇਗਾ, ਪੂਰਾ ਆਰੀ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਆ, ਮਿਰਰ ਵਰਕ ਹੋਇਆ ਹੈ ਇਹਦੇ ਉੱਤੇ। ਔਰ ਇਹ ਰਹੇਗਾ ਇਹਦਾ ਦੁਪੱਟਾ। ਬਹੁਤ ਸੋਹਣੀ ਲੁੱਕ ਦੇ ਸਾਰੇ ਸੂਟ ਨੇ। ਤੇ ਇਹ ਰਹੇਗਾ ਜੀ ਇਹਦਾ ਬਾਟਮ। ਜਿਹਨੂੰ ਜਿਹੜਾ ਚੰਗਾ ਲੱਗਦਾ ਆ ਆਪਣੀ ਬੁਕਿੰਗ ਕਰਵਾ ਸਕਦੇ ਆ ਜੀ ਸਕਰੀਨਸ਼ਾਟ ਭੇਜ ਕੇ ਤੁਸੀਂ। ਤੇ ਅਗਲਾ ਜਿਹੜਾ ਸੂਟ ਆ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਵੀ ਬਹੁਤ ਸੋਹਣੇ ਸੈਲਫ ਪ੍ਰਿੰਟ ਦੇ ਸੂਟ ਨੇ, ਮਤਲਬ ਕਾਟਨ ਦਾ ਇਹਦੇ ਉੱਤੇ ਕਾਟਨ ਥ੍ਰੈਡ ਦਾ ਵਰਕ ਹੋਇਆ ਆ। ਜਿਹੜੇ ਆਪਣੇ ਕਾਟਨ ਥ੍ਰੈਡ ਦਾ ਵਰਕ ਚਾਹੁੰਦੇ ਨੇ ਉਹਨਾਂ ਵਾਸਤੇ ਸੈਲਫ ਪ੍ਰਿੰਟ ਰਹੇਗਾ। ਇਹ ਦੇਖਿਓ ਉੱਤੇ ਪੂਰਾ ਇਹ ਵਾਲਾ ਵਰਕ ਰਹੇਗਾ ਇਹਦਾ, ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਹੈ ਸੂਟ ਨੂੰ। ਤੇ ਇਹਦਾ ਜਿਹੜਾ ਘੇਰਾ ਹੈਗਾ ਆ ਮਤਲਬ ਉਹ ਵੀ ਬਹੁਤ ਸੋਹਣੀ ਲੁੱਕ ਦੇ ਵਿੱਚ ਰਹੇਗਾ। ਆਹ ਦੇਖਿਓ ਇਹਦੇ ਘੇਰੇ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਹੈ। ਪ੍ਰਾਈਸ ਇਹਨਾਂ ਦਾ ਰਹੂਗਾ 1400। ਜਿਹੜੇ ਮੈਂ ਦਿਖਾ ਲਿਆ, ਭੁੱਲ ਜਾਂਦੀ ਕਈ ਵਾਰੀ ਮੈਂ ਬੋਲਣਾ। ਇਹਨਾਂ ਦਾ ਪ੍ਰਾਈਸ ਜਿਹੜੇ ਹੁਣ ਜਿੱਦਾਂ ਪਿੱਛੇ ਵੀ ਇੱਕ ਸਾਈਡ ਦਿਖਾ ਲਿਆ ਉਹਨਾਂ ਦਾ 1400 ਪ੍ਰਾਈਸ ਰਹੇਗਾ। ਇੱਕ ਸਾਈਡ ਜਿਹੜਾ ਮੈਂ ਦਿਖਾ ਲਿਆ ਤੁਹਾਨੂੰ ਉਹਦਾ ਪ੍ਰਾਈਸ ਰਹੂਗਾ 1200। ਇਹਦੇ ਜਿੱਦਾਂ ਕਹਿ ਲਓ ਕਿ ਨੀਚੇ ਨਾ ਇਸ ਤਰ੍ਹਾਂ ਆਹ ਡਿਜ਼ਾਈਨ ਰਹੇਗਾ ਇਹਦਾ ਪ੍ਰੋਪਰਲੀ, ਆਹ ਡਿਜ਼ਾਈਨ ਇਹਦਾ ਆ ਰਿਹਾ ਹੈਗਾ। ਮੈਂ ਤੁਹਾਨੂੰ ਪ੍ਰੋਪਰ ਇਸ ਤਰ੍ਹਾਂ ਦਿਖਾਉਂਦੀ ਹਾਂ, ਇਸ ਤਰ੍ਹਾਂ ਲੁੱਕ ਆਏਗੀ ਇਹਦੀ। ਜਿਹਨੂੰ ਵੀ ਚੰਗਾ ਲੱਗ ਰਿਹਾ ਆਪਣਾ ਬੁਕਿੰਗ ਕਰ ਸਕਦੇ ਆ। ਬੈਕ ਜਿਹੜੀ ਹੈਗੀ ਉਹ ਪਲੇਨ ਰਹੇਗੀ। ਬਾਕੀ ਛੋਟੀ ਹਾਈਟ ਵੱਡੀ ਹਾਈਟ ਸਭ ਦਾ ਐਡਜਸਟ ਹੋਣ ਵਾਲਾ ਸੂਟ ਆ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਉਹ ਮਲਟੀ ਕਲਰ ਦੇ ਵਿੱਚ ਰਹੇਗਾ, ਪਿਓਰ ਬੈਂਬਰ ਦਾ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰਹੇਗਾ। ਇਹ ਦੇਖਿਓ, ਕਿਉਂਕਿ ਜੋ ਵੀ ਸ਼ੇਡਸ ਐਮਬ੍ਰੋਇਡਰੀ ਦੇ ਵਿੱਚ ਯੂਜ਼ ਕੀਤੇ ਆ ਉਹ ਸੇਮ ਸ਼ੇਡ ਦੇ ਵਿੱਚ ਦੁਪੱਟਾ ਰੈਡੀ ਕੀਤਾ ਹੋਇਆ ਆ। ਔਰ ਇਹ ਰਹੇਗਾ ਇਹਦਾ ਬਾਟਮ ਇਹ ਵਾਲੇ ਸੂਟ ਦਾ। ਅਗਲਾ ਸੂਟ ਵੀ ਤੁਹਾਨੂੰ ਦਿਖਾਉਂਦੀ ਮੈਂ, ਬਹੁਤ ਸੋਹਣੀ ਲੁੱਕ ਦੇ ਵਿੱਚ ਉਹ ਵੀ ਆਏਗਾ। ਕਲਰ ਸਾਰੇ ਬਿਲਕੁਲ ਰਾਇਲ ਜਿਹੇ ਨੇ। ਗ੍ਰੇ ਕਲਰ ਰਹੇਗਾ ਅਗਲਾ। ਦੇ ਦਿਓ ਪੁੱਤ, ਮੈਂ ਕਰ ਲੈਣਾ ਸਿੱਧਾ। ਇਹ ਦੇਖੋ ਗ੍ਰੇ ਕਲਰ ਰਹੇਗਾ, ਸੈਲਫ ਪ੍ਰਿੰਟ ਰਹੇਗਾ ਇਹਦਾ, ਪੂਰੇ ਦੇ ਉੱਤੇ ਇਹਦੇ ਐਮਬ੍ਰੋਇਡਰੀ ਰਹੇਗੀ, ਪੂਰੀ ਮਤਲਬ ਥ੍ਰੈਡ ਦੀ ਐਮਬ੍ਰੋਇਡਰੀ ਰਹੇਗੀ। ਜਿਨ੍ਹਾਂ ਨੂੰ ਬਿਲਕੁਲ ਵੀ ਤਿੱਲਾ ਵਗੈਰਾ ਨਹੀਂ ਅੱਛਾ ਲੱਗਦਾ ਹੈਗਾ, ਇਹ ਸਾਰੇ ਉਸੇ ਹਿਸਾਬ ਦੇ ਨਾਲ ਸੂਟ ਨੇ। ਤੇ ਇਹਦੇ ਵੀ ਸੇਮ ਨੀਚੇ ਜਿੱਦਾਂ ਕਹਿ ਲਓ ਕਿ ਮਲਟੀ ਕਲਰ ਦੇ ਵਿੱਚ ਜਿੱਦਾਂ ਘੇਰੇ ਨੂੰ ਡਿਜ਼ਾਈਨ ਕੀਤਾ ਹੋਇਆ ਆ। ਘੇਰਾ ਵੀ ਜਿਹੜਾ ਇਹਦਾ ਰਹੇਗਾ ਕੁਝ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ ਹੈ ਪੂਰਾ ਜਿੱਦਾਂ ਫਿਨਿਸ਼ਿੰਗ ਦੇ ਨਾਲ, ਇਸ ਤਰ੍ਹਾਂ ਘੇਰਾ ਹੈ ਇਹਦਾ ਡਿਜ਼ਾਈਨ ਹੋਇਆ। ਇਹ ਦੇਖਿਓ ਵਿੱਚ ਲੇਸਸ ਵਗੈਰਾ ਇਨਸਰਟ ਕਰਕੇ ਨਾ ਫਿਰ ਰੈਡੀ ਕੀਤਾ ਹੋਇਆ ਆ। ਇਹ ਪੂਰਾ ਜਿਹੜਾ ਹੈਗਾ ਇਹ ਜਿੱਦਾਂ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਤਾਂ ਇਹਦਾ ਜਿਹੜਾ ਬਾਟਮ ਹੈ ਉਹ ਰਹੇਗਾ ਜੀ ਗ੍ਰੇ ਕਲਰ ਦਾ। ਔਰ ਇਹ ਰਹੇਗਾ ਇਹਦਾ ਦੁਪੱਟਾ ਮਲਟੀ ਕਲਰ ਦੇ ਵਿੱਚ, ਔਰ ਇਹ ਰਹੇਗਾ ਇਹਦਾ ਬਾਟਮ। ਤੇ ਜਿਹਨੂੰ ਵੀ ਚੰਗਾ ਲੱਗਦਾ ਆਪਣੀ ਬੁਕਿੰਗ ਕਰ ਸਕਦੇ ਆ ਜੀ। ਔਰ ਅਗਲਾ ਜਿਹੜਾ ਸ਼ੇਡ ਹੈਗਾ ਆ ਉਹ ਰਹੇਗਾ, ਦੇਖੋ ਹਲਕਾ ਜਿਹਾ ਯੈਲੋ ਕਲਰ, ਲੈਮਨ ਸ਼ੇਡ ਕਹਿ ਸਕਦੇ ਆ, ਲੈਮਨ ਸ਼ੇਡ ਰਹੇਗਾ। ਇਹ ਦੇਖਿਓ ਲੁੱਕ ਇਹਦੀ ਵੀ ਬਹੁਤ ਸੋਹਣੀ ਹੈ। ਜਿਹਨੂੰ ਜਿਹੜਾ ਚੰਗਾ ਲੱਗਦਾ ਜੀ ਆਪਣੀ ਤੁਸੀਂ ਬੁਕਿੰਗ ਕਰ ਸਕਦੇ ਆ। ਇਹਦਾ ਵੀ ਸੇਮ ਸਟਾਈਲ ਰਹੇਗਾ। ਨੀਚੇ ਲੈਂਥ ਬਹੁਤ ਆ ਜੀ, ਜਿੱਦਾਂ ਮਰਜ਼ੀ ਤੁਸੀਂ, ਜਿੱਦਾਂ ਹਾਈਟ ਜ਼ਿਆਦਾ ਆ ਘੱਟ ਆ, ਐਡਜਸਟੇਬਲ ਆ। ਲੇਕਿਨ ਆ ਨੀਚੇ ਤੋਂ ਵੀ ਜਿੱਦਾਂ ਤੁਸੀਂ ਨਾ ਜਿਹੜਾ ਲੇਸ ਇਨਸਰਟ ਕੀਤੀ ਇਹਨੂੰ ਉੱਪਰ ਤੁਸੀਂ ਚੱਕ ਕੇ ਐਡਜਸਟ ਕਰਵਾ ਸਕਦੇ ਆ। ਤੇ ਲੁੱਕ ਬਹੁਤ ਸੋਹਣੀ ਦਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਨੇ ਇਹ ਵਾਲੇ। ਤੇ ਇਹ ਰਹੇਗਾ ਇਹਦਾ ਦੁਪੱਟਾ ਪਿੰਕ ਦੇ ਨਾਲ ਲੈਮਨ ਦਾ ਕੰਬੀਨੇਸ਼ਨ।
ਔਰ ਇਹ ਰਹੇਗੀ ਇਹਦੀ ਬਾਟਮ। ਇਹ ਸੀ ਜੀ ਇਸ ਵੀਡੀਓ ਦਾ ਲਾਸਟ ਆਰਟੀਕਲ ਤੇ ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣਾ ਆ, ਸ਼ਾਪ ਦਾ ਐਡਰੈਸ ਮੈਂ ਦੱਸ ਦਿੰਦੀ ਹਾਂ ਜੀ। ਸਾਡੀ ਸ਼ਾਪ ਦਾ ਐਡਰੈਸ ਰਹੇਗਾ Sandeep collection, Maharaja Ranjit Singh Nagar, ITI college ਦੇ ਬੈਕ ਸਾਈਡ ਹੈ ਔਰ ਨੀਅਰ ਸਾਡੇ ਹੈਗਾ ਰੇਲਵੇ ਲਾਈਨ ਜੀ। ਜਿਹੜੇ ਮਤਲਬ ਸੰਡੇ ਨੂੰ ਮੈਕਸਿਮਮ ਸਾਡੀ ਸ਼ਾਪ ਖੁੱਲੀ ਹੁੰਦੀ ਆ ਜੇ ਸੰਡੇ ਵਿਜ਼ਿਟ ਕਰਦੇ ਆ, ਬਟ ਫੋਨ ਕਰਕੇ ਹੀ ਆਇਓ ਤੁਸੀਂ ਸੰਡੇ ਨੂੰ। ਮੈਂ ਮੈਕਸਿਮਮ ਬੋਲਦੀ ਆ ਕਿ ਤੁਸੀਂ ਸੰਡੇ ਪਲੀਜ਼ ਫੋਨ ਕਰਕੇ ਆਓ, ਕਈ ਵਾਰੀ ਮਤਲਬ ਸ਼ਾਪ ਬੰਦ ਵੀ ਹੋ ਸਕਦੀ ਆ। ਤੇ ਬਾਕੀ ਕਹਿ ਲਓ ਕਿ ਸੂਟ ਦੀ ਤੁਸੀਂ ਕੁਆਲਿਟੀ ਜ਼ਰੂਰ ਸਾਨੂੰ ਦੱਸਿਆ ਕਰੋ ਜੀ ਕਿਵੇਂ ਦੀ ਹੁੰਦੀ ਆ, ਜਿਹੜੀਆਂ ਮੇਰੀਆਂ ਭੈਣਾਂ ਲੱਗੀਆਂ ਹੋਈਆਂ ਜਾਂ ਪਹਿਲਾਂ ਤੋਂ ਸਾਡੇ ਨਾਲ ਕੰਟੀਨਿਊ ਆ। ਬਾਕੀ ਜੇ ਕਿਸੇ ਨੇ ਰੀਸੇਲ ਕਰਨੇ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ ਹੈਗਾ ਜੀ। ਔਰ ਜੇ ਕਿਸੇ ਨੇ ਜ਼ਿਆਦਾ ਕੁਆਂਟੀਟੀ 'ਚ ਮਾਲ ਲੈਣਾ ਹੈਗਾ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ। ਆਪਾਂ ਉਹਨਾਂ ਲਈ ਮਤਲਬ ਰੇਟ ਕੁਛ ਨਾ ਕੁਛ ਸਪੈਸ਼ਲ ਡਿਸਕਾਊਂਟ ਜ਼ਰੂਰ ਰੱਖਾਂਗੇ ਜੀ। ਤੇ thank you ਜੀ।